ਹਰਫਤਿਹ ਨੂੰ ਆ ਗਿਫਟ ਦੇ ਕੇ ਗਏ ਆ। ਆਹ ਲਾਗੋਂ ਸਾਡੇ ਗੁਆਂਢੀ ਆ, ਮੋੜ ਤੇ ਘਰ ਵਾ ਉਹਨਾਂ ਦਾ।
ਬਹੁਤ ਸੋਹਣਾ ਹਨਾ।
ਇਹ ਲੋਹੜੀ ਵਾਲੇ ਦਿਨ ਦੇ ਕੇ ਗਏ ਸੀ। ਬਹੁਤ ਹੀ ਵਧੀਆ ਚੀਜ਼ ਪਿਆਰੀ ਕੱਢੀ ਹੋਈ ਹੈ ਨਾ ਇਹਨਾਂ ਦੀ। ਇਹਨਾਂ ਨੇ ਆਪ ਹੱਥ ਨਾਲ ਕੱਢਿਆ ਨਾ, ਹੱਥ ਨਾਲ ਆਪ ਹੀ ਬਣਾਇਆ ਨਾ।
ਕਿੰਨਾ ਸੋਹਣਾ ਨਾ ਇਹਨਾਂ। ਮੇਰਾ ਇਰਾਦਾ ਹਰ ਫਤਿਹ ਦੇ ਇੱਕ ਅੱਧਾ ਇਹਦਾ ਇਹਨਾਂ ਕੋ ਫੇਰ ਬਣਵਾਵਾਂਗੇ, ਕਿੰਨਾ ਸੋਹਣਾ ਲੱਗਿਆ।
ਹੂੰ। ਹਰ ਫਤਿਹ ਸੋਹਣਾ, ਵੇਖ ਵੇਖ ਪਾ ਕੇ ਵੇਖ ਸੋਹਣਾ। ਤੂੰ ਮੰਮਾ ਰੋਈ ਰੋਈ ਜਾਣ ਡਿਆ, ਮੰਮਾ ਹੀ ਆਂਦਿਆ। ਆਹ ਵੇਖੋ, ਬੜੀ ਵਧੀਆ ਪਿਆਰੀ ਕਢਾਈ ਜੀ ਕੀਤੀ ਹੈ ਨਾ ਇਹਨਾਂ ਨੇ। ਆਹ ਟੋਪੀ ਤੇ ਵੀ ਕੀਤੀ ਕਢਾਈ ਜੀ ਹੈ ਨਾ। ਸੋਹਣਾ। ਧੰਨਵਾਦ ਉਹਨਾਂ ਦਾ ਬਹੁਤ ਜ਼ਿਆਦਾ, thank you. ਇੱਧਰ ਮੰਮੀ ਆਏ ਆ। ਵਧੀਆ ਨਾ?
ਰੰਗ ਬੜਾ ਸੋਹਣਾ ਲੱਗਾ ਮੈਨੂੰ।
ਹੈ ਸੋਹਣਾ ਰੰਗ ਵੈਸੇ।
ਪਜਾਮੀ ਪਜਾਮੀ ਨਹੀਂ ਆ।
ਪਜਾਮੇ ਟੋਪੀ ਦੇ ਕੇ ਆਏ ਨਾਲ ਟੋਪੀ ਟੋਪੀ।
ਮੈਂ ਕਿਹਾ ਉਹਨੂੰ ਫੇਰ ਕਹੂੰਗੀ ਕਿ ਆ ਕਿੰਨਾ ਸੋਹਣਾ, ਮੈਂ ਕਿਹਾ ਮੈਨੂੰ ਬਣਾ ਦੇ, ਉਹਨੂੰ ਦਊਂਗੀ ਉਹਨੂੰ ਕਿ ਇਹਦਾ ਬਣਾ ਦੇ ਹਰ ਫਤਿਹ ਦਾ।
ਹਾਂ। ਮੋਟੀ ਆਉਂਦਾ
ਵਧੀਆ ਹੋਣੇ ਆ ਵੈਸੇ ਮੰਮੀ ਨੇ।
ਮੋਟੀ ਉਹਨੂੰ ਆ ਨਾ।
ਹੂੰ।
ਇਹਨੂੰ ਪਾ
ਬਣਾਉਣਾ ਬਸ ਏਦਾਂ 60 ਫੁੱਟ ਪੈਣ ਡੇ ਸਰਾਣਿਆਂ ਤੇ।
ਨਹੀਂ, ਠੰਡਾ ਲੱਗ ਗਈ, ਠੰਡਾ ਲੱਗ ਗਈ, ਠੰਡਾ ਠੰਡਾ।
ਮੰਮੀ ਆ ਗਏ ਇੱਧਰ। ਹਰ ਫਤਿਹ ਟੀਵੀ ਵੇਖਣ ਡਿਆ। ਟੀਵੀ ਦਾ ਵਸਾਹ ਨਹੀਂ ਖਾਂਦਾ ਹਰ ਫਤਿਹ।
ਮੂੰਹ ਚੋਂ ਹੱਥ ਕੱਢ।
ਹੂੰ।
ਕਹਿੰਦਾ ਮੂੰਹ ਚੋਂ ਹੱਥ ਕੱਢ।
ਇੱਧਰ ਬਣਨ ਲੱਗੇ ਆ ਮਟਰਾਂ ਵਾਲੇ ਚੌਲ। ਮੰਮੀ ਕਹਿੰਦੇ ਅੱਜ ਮੈਂ ਬਣਾ ਕੇ ਤੇ ਤੁਹਾਨੂੰ ਚੌਲ ਖਵਾਉਂਦੀ। ਮਟਰਾਂ ਵਾਲੇ ਮੰਮੀ ਬਣਨ ਲੱਗੇ, ਲੂਣ ਵਾਲੇ।
ਹੂੰ।
ਫਿੱਕੇ ਚੌਲ ਨਹੀਂ ਹੁੰਦੇ, ਮਟਰਾਂ ਵਾਲੇ ਫਿੱਕੇ ਚੌਲ। ਲੂਣ ਬੰਦਾ ਨਾ ਹੀ ਪਾਵੇ।
ਮੰਮੀ ਬਣਾਉਣੀ ਤਾਂ ਖਾਣ ਲੱਗੇ।
ਇੱਧਰ ਇੰਨੇ ਮਟਰ ਪਾ ਲੈਣੇ ਆ, ਕਿੰਨੇ ਵਾਲੇ ਪਾਏ ਆ।
ਹੋਰ। ਅੱਜ ਮਟਰ ਮਟਰ ਕਰਦੇ ਨੇ।
ਤੇ ਇੱਧਰ ਹੀ ਖਾਦੇ ਮੋਮਸ, ਖਾਲੀ ਪਲੇਟ।
ਆਪਣੇ ਇੱਧਰ ਜਾ ਕੇ ਚੌਲ। ਹਰ ਫਤਿਹ ਇੱਧਰ। ਹਰ ਫਤਿਹ ਓਏ ਕਹਿੰਦੇ।
ਉਹ ਤੋਂ ਚਟਕਣੀ ਮਾਰ।
ਮੈਂ ਕਿਹਾ ਮੂੰਹ ਵੇਖਦਾ ਗੱਡਾ ਧੌਣ ਤਾਂ ਗਿਆ ਨਹੀਂ।
ਅੱਖਾਂ ਵੱਡੀਆਂ ਵੱਡੀਆਂ।
ਸਹੀ ਗੱਲ। ਹਾਂਜੀ, ਤੁਸੀਂ ਕਰਨ ਡੇ ਜੇ? ਤੁਸੀਂ ਕਿਤੇ ਟੋਪੀ ਟਾਪੀ ਪਾ ਲਿਆ ਕਰੋ, ਤੁਹਾਨੂੰ ਹੈ ਨਹੀਂ ਕੋਈ ਹਿਸਾਬ ਕਿਤਾਬ ਤੁਹਾਡਾ ਕੋਈ। ਚਲੋ ਸੌਂ ਜਾਓ, ਘੁੱਕ ਜਾਓ ਹੁਣ, ਚਲੋ ਘੁੱਕ ਜਾਓ।
ਉਹਨੇ ਰੋਣ ਲੱਗ ਪੈਣਾ। ਔਖਾ ਹੋਵੇ ਤਾਂ ਹੁਣ ਚੁੱਕਦਾ ਤਾਂ।
ਚਲੋ ਹੁਣ ਘੁੱਕ ਜਾਓ, ਹੁਣ ਨਹੀਂ ਵੇਖਣਾ ਟੀਵੀ, ਚਲੋ ਘੁੱਕ ਜਾਓ।
ਏ ਨਹੀਂ ਵੇਖਣਾ ਹੁਣ।
ਹੈਂ?
ਇਹਨੂੰ ਖਾਣ ਲੱਗੇ।
ਲੈ ਮੰਮੀ ਸੇਬ ਕੱਟ ਕੇ ਲਿਆਈ ਅੱਜ। ਹਰ ਫਤਿਹ ਖਾ ਲਾ ਤੂੰ ਵੀ, ਦਾਦੀ ਤੇਰੀ ਸੇਬ ਕੱਟ ਕੇ ਲਿਆਈ ਹੈ।
ਲੈ ਇਹਨੂੰ ਮੈਂ ਦਵਾਂ ਮਾੜਾ ਜਿਹਾ।
ਠੰਡਾ ਹੋਣਾ ਹੀ।
ਮਾੜਾ ਜਿਹਾ ਦੇਵਾਂ।
ਤੂੰ ਵੀ ਖਾ ਲਾ ਮੈਂ। ਹੂੰ, ਤੁਸੀਂ ਵੀ ਖਾਓ।
ਮੈਂ ਕੱਟ ਕੇ ਲਿਆਂਦਾ ਵਾ, ਮੈਂ ਕਿਹਾ ਫਿਰ ਮੈਂ ਅੱਧਾ ਮੈਂ ਖਾ ਕੇ ਬਸ।
ਮੰਮੀ ਆਏ ਸੀ ਅੱਜ ਸ਼ਾਮੀ ਵੀ।
ਟਾਈਮ ਵੱਜ ਚੁੱਕੇ 7 ਤੇ ਮੰਮੀ ਆਏ ਸੀ ਰਾਤੀ, ਚਲੇ ਵੀ ਗਏ ਆ। ਧੁੰਦ ਇੰਨੀ ਪਈ ਹੈ, ਟਾਈਮ ਨਾਲ ਨਿਕਲ ਗਏ ਉਹ ਵੀ। ਕਹਿੰਦੇ ਜਾਣਾ,
ਮੈਂ ਤੇ ਆਖਿਆ ਨਾ ਜਾਓ, ਠਹਿਰ ਕੇ ਚੱਲ ਜਿਓ।
ਕਹਿੰਦੇ ਜਾਣਾ ਕਿਤੇ, ਆਪਾਂ ਨੂੰ ਕੰਮ ਜ਼ਰੂਰੀ, ਦਵਾਈ ਦਵੂਈ ਲੈਣ ਜਾਣਾ ਉਹਨਾਂ ਨੇ, ਕਹਿੰਦੇ ਚੱਲੀਏ। ਚਲੋ ਕੋਈ ਗੱਲ ਨਹੀਂ, ਇੱਦਾਂ ਹੀ ਆ, ਠੰਡ ਬੜੀ ਹੈ, ਬਚਾਅ ਰੱਖੋ ਆਪੋ ਆਪਣਾ ਸਾਰੇ। ਲੈ ਵੀ ਗਲੂਕੋਸ ਲਵਾ ਕੇ ਹਟੇ ਹੁਣੇ ਅਜੇ, ਆ ਵੇਖੋ। ਤੇ ਇੱਧਰ ਲੱਗੀ ਆ ਫਿਲਮ ਤੇ ਇੱਧਰ ਹਰਫਤਿਹ ਡਿਆ ਪਰੇਸ਼ਾਨ ਕਰਨ। ਹਰਫਤਿਹ ਇੱਧਰ ਲੈ, ਇਹ ਚੰਗੀਆਂ ਚਗੜ ਭੁੰਡੀਆਂ ਘੁਮਾਉਂਦਾ ਕਰਨ ਦੀਆਂ। ਹਰਫਤਿਹ ਓਏ,
ਮੈਂ ਪੁੱਤ ਦੁੱਧ ਲਿਆਵਾਂ, ਫਿਰ ਤੂੰ ਚੁੱਪ ਕਰਨਾ।
ਲਿਆ ਲਿਆ ਦੇ ਦੁੱਧ, ਮੈਂ ਇਹਨੂੰ ਫੜਨਾ।
ਤੇ ਇੱਧਰ ਡੈਡੀ ਜੀ ਲੱਗੇ ਨੇ ਗਜਰੇਲਾ ਬਣਾਉਣ। ਪਹਿਲਾਂ ਮੈਂ ਬਿੱਲੀ ਕੱਸ ਕਰਦੀ ਪਈ ਸੀ ਗਾਜਰਾਂ, ਫਿਰ ਵਿੱਚੇ ਹਰ ਫਤਿਹ ਰੋਣ ਡੈ ਪੈਂਦਾ, ਤੰਗ ਕਰਨ ਲੱਗ ਪੈਂਦਾ। ਡੈਡੀ ਕਹਿੰਦੇ ਫਿਰ ਮੈਂ ਹੀ ਬਣਾ ਲੈਣਾ।
ਮੈਂ ਸਰਪ੍ਰਾਈਜ਼ ਦੇਵਾਂਗੇ ਦੀਪੂ ਹੁਣਾਂ ਨੂੰ, ਉਹ ਰਾਤ ਠੰਡ ਚ ਆਉਂਦੇ, ਨਾਲੇ ਖਾ ਲੈਣਗੇ।
ਸਹੀ। ਹੂੰ ਹੂੰ ਹੂੰ, ਇਹ ਤਾਂ ਹੈ।
ਹੁਣ ਰਾਤ 12-12 ਵਜੇ ਤੱਕ ਖਪਦੇ ਆ ਤੇ ਮੈਂ ਕਿਹਾ ਪਰਦੇ ਨਾਲ ਬਣਾਉਣਾ।
ਸਹੀ ਗੱਲ, ਸਹੀ ਗੱਲ। ਨਹੀਂ ਨਹੀਂ, ਚਾਹੀਦਾ ਕਿ ਹੋਰ ਚਾਹੀਦਾ ਕਿ ਖੁਸ਼ ਹੋ ਜਾਣਗੇ।
ਉਹਨਾਂ ਨੂੰ ਐਂ ਤਿਆਰ ਕਰਕੇ ਹਾਂ।
ਹੂੰ। ਇੱਧਰ ਦੁੱਧ ਧਰਿਆ ਆ, ਡੈਡੀ ਲੈ ਕੇ ਆਏ ਸੀ ਦੁੱਧ ਤੇ ਕਹਿੰਦੇ ਪਹਿਲਾਂ ਉਬਾਲਾ ਦਵਾ, ਨਹੀਂ ਤਾਂ ਡੈਡੀ ਜੀ ਨੂੰ ਰਿੰਨ ਲਓ ਚੰਗੀ ਤਰ੍ਹਾਂ, ਖੋਇਆ ਜਿਹਾ ਬਣ ਜੂ ਤੇ ਬਾਅਦ ਵਿੱਚ ਉਹ ਕਰ ਦਿਓ।
ਆਹੋ, ਫੇਰ ਹੀ ਪਾਉਣਾ ਹੀ ਖੋਇਆ ਹੀ ਬਣਨ ਵਾਸਤੇ ਧਰਤਾ।
ਹੂੰ ਹੂੰ, ਵਧੀਆ ਗੱਲ।
ਆਹ ਗਾਜਰਾਂ ਥੋੜੀ ਪਾਉਣੀਆਂ ਵਿੱਚ।
ਇੱਧਰ ਭਾਂਡੇ ਪਏ ਕਿੰਨੇ ਮਾਂਜਣ ਵਾਲੇ ਆ, ਹਜੇ ਉਹ ਵੀ ਨਹੀਂ ਆਈ ਰੇਨੂ ਕੰਮ ਕਰਨ, ਉਹਨੂੰ ਵੀ ਹੋਇਆ ਬੁਖਾਰ, ਕਹਿੰਦੀ ਠੀਕ ਨਹੀਂ। ਚਲੋ ਕੋਈ ਗੱਲ ਨਹੀਂ।
ਆਹ ਸਾਡਾ ਸਾਹ ਬਸ ਹੁਣੇ ਰੋ ਕੇ ਹਟਿਆ ਜੀ। ਹਾਂਜੀ, ਹੁਣ ਕੀ ਚਾਹੀਦਾ? ਸਾਰੀ ਦਿਹਾੜੀ ਰੋ ਰੋ ਕੇ, ਰੋ ਰੋ ਕੇ ਬਸ।
ਠੀਕ ਹੋਣੀ ਹੈ, ਠੀਕ ਹੋਣੀ ਹੈ, ਨਿੱਕੀ ਠੀਕ ਹੋਈ, ਨਿੱਕੀ ਠੀਕ ਹੋ।
ਹੁਣ ਕੀ ਕਹਿੰਦਾ ਹੈ? ਕੀ ਕਹਿੰਦਾ ਹੁਣ? ਹੈਂ, ਠੰਡ ਹੈ ਬਾਹਰ ਪਤਾ ਕਿੰਨੀ ਹੈ? ਅੱਗੇ ਪਾਪਾ ਨੂੰ ਠੰਡ ਲੱਗ ਗਈ। ਤੂੰ ਘੁੱਗ ਜਾ ਰਜਾਈ ਦੇ ਵਿੱਚ, ਪਤਾ ਕਿੰਨੀ ਠੰਡ ਵਾ ਬਾਹਰ। ਮੇਰੇ ਪੁੱਤੂ ਠੰਡ ਬਹੁਤ ਵਾ, ਆਪਣਾ ਖਿਆਲ ਰੱਖਿਆ ਕਰ। ਚੰਗਾ ਗੁਲਗੁਲਿਆ, ਹਾਂ ਗੁਲਗੁਲਾ।
ਕਹਿੰਦੀ ਮੈਂ ਨਹੀਂ ਹੋਣਾ। ਦੇਖ ਕੇ ਆਵਾਂਗੇ ਗਜਰੇਲਾ ਬਣਿਆ ਹੈ ਕਿ ਨਹੀਂ। ਡੈਡੀ ਜੀ, ਬਣਿਆ ਨਹੀਂ ਅਜੇ ਗਜਰੇਲਾ?
ਬਣ ਚੱਲਿਆ।
ਅਜੇ ਲੱਗਣ, ਅਜੇ ਫਿਰ ਲੱਗੂ ਟਾਈਮ।
ਤਿਆਰ ਨਹੀਂ ਸੀ ਅਜੇ।
ਅਜੇ ਆ ਰਿੱਝਦਾ ਪਿਆ, ਕਿੰਨੇ ਚਿਰ ਦਾ ਧਰਿਆ ਖੋਏ ਵਾਲਾ ਗਜਰੇਲਾ।
ਨਹੀਂ, ਤਿਆਰ ਨਹੀਂ ਸੀ।
ਕੱਟ ਲਈਆਂ ਗਾਜਰਾਂ, ਰਾਤ ਨੂੰ ਬਣਾਵਾਂਗੇ ਸਬਜ਼ੀ ਆਲੂ ਗਾਜਰਾਂ ਦੀ। ਇਹ ਹੱਲੇ ਸੁੱਤੇ ਹੋਏ ਆ ਤੇ ਇੱਧਰ ਟੀਟੂ ਰਾਮ ਜਾਗਣ ਡਿਆ ਹੂੰ। ਇਹਨਾਂ ਨੂੰ ਤੇ ਡਰਿਪ ਲੱਗਦੀਆਂ ਪਈਆਂ ਵਾ, ਠੀਕ ਨਹੀਂ ਹੈਗੇ ਬਹੁਤ ਜ਼ਿਆਦਾ। ਬੀਪੀ ਬਹੁਤ ਵੱਧਦਾ ਇਹਨਾਂ ਦਾ, ਖੂਨ ਵੀ ਸੰਘਣਾ ਆ। ਬੁਖਾਰ ਹੀ ਕੱਲ੍ਹ ਕਿ ਪਰਸੋਂ 102 ਤੋਂ ਉੱਪਰ ਬੁਖਾਰ ਸੀਗਾ। 3 ਦਿਨ ਡਰਿਪ ਲੱਗਣੀਆਂ, 2 ਦਿਨ ਤੇ ਹੋ ਗਏ ਆ, ਅੱਜ ਹੈਗਾ ਤੀਸਰਾ ਦਿਨ। ਸਵੇਰੇ ਸ਼ਾਮੀ ਲੱਗਦੀਆਂ ਡਰਿਪ ਇਹਨਾਂ ਨੂੰ। ਉਹ ਦੇਖੋ ਡਰਿਪ ਲੱਗੀ ਹੋਈ।
ਘੁੰਮਣ ਡਿਆ ਗੱਡੀ 'ਚ। ਹਾਂਜੀ। ਤੇ ਉਦੋਂ ਦਾ ਰੋਈ ਜਾਣ ਡਿਆ, ਰੋਈ ਜਾਣ ਡਿਆ। ਸਾਨੂੰ ਇਹ ਨਹੀਂ ਪਤਾ ਕਿ ਇਹ ਗੱਡੀ ਮੰਗਣ ਡਿਆ। ਬਾਈਕ 'ਚ ਕਹਿੰਦਾ ਘੁਮਾਓ ਮੈਨੂੰ। ਹੁਣ ਠੀਕ ਆ? ਹੈਂ? ਬੋਲਦਾ ਨਹੀਂ। ਠੰਡ ਬੜੀ, ਕਹਿੰਦਾ ਬਾਹਰ ਖੜੋ, ਬਾਹਰ ਠੰਡ ਪਤਾ ਕਿੰਨੀ ਹੈ।
ਹੂੰ।
ਇਹਨੂੰ ਕਮਰੇ 'ਚ ਘੁਮਾਉਣ ਡਈ ਕਿਰਨ।
ਇਹ ਇਦਾਂ ਕਈ ਚਾਹੁੰਦਾ ਏ, ਇਹੋ ਤਾਂ ਚਾਹੁੰਦਾ।
ਫਤਿਹ,
ਤੇ ਤਾਨੀ।
ਕੀ ਕਰਦਾ ਸੀ? ਹੂਟੇ ਲੈਂਦਾ ਹੂਟੇ? ਹਾਂਜੀ, ਕੱਲ੍ਹ ਸਾਡਾ ਵਲੋਗ ਆਇਆ ਨਹੀਂ ਕਿਉਂਕਿ ਕੱਲ੍ਹ ਪਰਸੋਂ ਦੀ ਆਪਣੀ ਸਿਹਤ ਨਹੀਂ ਠੀਕ ਹੈਗੀ। ਗਲੂਕੋਜ਼ ਲੱਗਣ ਡਿਆ ਆਪਾਂ ਨੂੰ। ਮੇਰੀ ਵੇਖੋ ਸਿਹਤ ਕੀ ਬਣੀ ਪਈ ਹੈ। ਅੱਜ ਗਲੂਕੋਜ਼ 5 ਦਿਨ ਹੋ ਗਏ ਡਰਿੱਪਾਂ ਲੱਗਣ ਡਈਆਂ। ਆਹ ਵੇਖੋ ਡਰਿੱਪਾਂ ਇੱਥੇ ਟੰਗੀਆਂ ਇਹਨਾਂ ਨੇ। ਆਹ ਠੰਡ ਲੱਗ ਗਈ ਕੱਲ੍ਹ ਪਰਸੋਂ ਦੀ, ਬਹੁਤ ਬੁਰਾ ਹਾਲ ਆ ਪਰਸੋਂ ਚੌਥ ਦਾ ਹੀ।
ਨਾਲੇ ਮੇਰਾ ਵੀ ਮਨ ਬਹੁਤ ਜ਼ਿਆਦਾ ਉਦੋਂ ਦਾ ਸੈਡ ਜਿਹਾ ਵੀ, ਕੁਛ ਚੰਗਾ ਜਿਹਾ ਨਹੀਂ ਲੱਗਦਾ। ਜੇ ਘਰ ਵਿੱਚ ਇੱਕ ਵੀ ਜੀਅ ਠੀਕ ਨਾ ਹੋਵੇ, ਫਿਰ ਕੁਛ ਚੰਗਾ ਜਿਹਾ ਨਹੀਂ ਲੱਗਦਾ ਵੀ।
ਲੋਹੜੀ ਤੋਂ ਇਹ 2-4 ਦਿਨ ਪਹਿਲਾਂ ਮੇਰੀ ਸਿਹਤ ਨਹੀਂ ਠੀਕ। ਲੋਹੜੀ 'ਤੇ ਫਿਰ ਥੋੜ੍ਹਾ ਜਿਹਾ ਠੀਕ ਹੋਇਆ, ਫਿਰ ਉਸ ਤੋਂ ਬਾਅਦ ਫਿਰ ਉਹੀ ਹਾਲ ਹੋ ਗਿਆ। ਚਲੋ ਕੋਈ ਗੱਲ ਨਹੀਂ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖ।
ਉਹਲੇ ਸੱਪੇ ਮੈਂ ਇੱਦਾਂ ਰੋ ਲੈਂਦੀ ਹਾਂ, ਕੀ ਫਿਰ ਕਰਾਂ ਵੀ।
ਟੈਨਸ਼ਨ ਨਹੀਂ ਲਈਦੀ,
ਉਹਲੇ ਸੱਪੇ ਮਨ ਭਰ ਲੈਂਦੀ ਕਿ ਚੱਲ ਇਹਨਾਂ ਨਾਲ ਤੇ ਘਰ ਆ।
ਕੋਈ ਗੱਲ ਨਹੀਂ, ਕੋਈ ਨਹੀਂ, ਸਭ ਠੀਕ ਠਾਕ ਰਹਿਣਾ, ਚਿੰਤਾ ਨਹੀਂ ਕਰੀਦੀ।
ਹਮ।
ਦੁੱਖ ਸੁੱਖ ਜ਼ਿੰਦਗੀ ਦੇ ਨਾਲ ਹੀ ਹੈ ਸਭ।
ਹਮ।
ਅਤੇ ਆਹ ਤੁਹਾਨੂੰ ਗਿਫਟ ਦਿਖਾਉਂਦੇ ਜਿਹੜੇ ਆਪਾਂ ਨੂੰ ਗਿਫਟ ਮਿਲੇ ਹੈ ਨਾ ਲੋਹੜੀ 'ਤੇ। ਪਹਿਲਾ ਗਿਫਟ ਤਾਂ ਉਹ ਤੁਹਾਨੂੰ ਸਾਈਕਲ ਵੇਖੋ ਜਿਹੜਾ ਹੈ ਨਾ, ਉਹ ਤਾਂ ਤੁਸੀਂ ਦੇਖ ਹੀ ਲਿਆ ਹੋਣਾ।
ਹਮ।
ਉਹ ਸਾਈਕਲ ਹਰਫਤਿਹ ਨੂੰ ਦੇ ਕੇ ਗਏ ਆ ਇਹਦੇ ਨਾਨਕੇ, ਹਰਫਤਿਹ ਦੇ ਦੀਪ ਹੁਣੀ।
ਹਮ। ਨਾਲੇ ਸੱਚ ਇੱਕ ਉਹ ਵੀ ਗੱਲ ਜ਼ਰੂਰੀ ਦੱਸਿਓ ਕਿ ਮਤਲਬ ਮੈਂ ਇਹਨਾਂ ਦਾ ਬੀਪੀ ਬਹੁਤ ਜ਼ਿਆਦਾ ਵੱਧਦਾ ਤੇ ਉਹਦੇ ਬਾਰੇ ਜ਼ਰੂਰ ਦੱਸਿਓ, ਖੂਨ ਸੰਘਣਾ ਆ ਤੇ ਮੇਰੀਆਂ ਭੈਣਾਂ ਜ਼ਰੂਰ ਦੱਸਿਓ।
ਬੀਪੀ ਵੱਧ ਜਾਂਦਾ ਪਤਾ ਨਹੀਂ ਕਿਉਂ, 2009-10 ਦਾ ਵਧਣ ਡਿਆ, ਆਪੇ ਇੱਦਾਂ ਹੀ ਸਿੱਧਾ ਹੋ ਜਾਣਾ, ਕੋਈ ਗੱਲ ਨਹੀਂ।
ਟੈਨਸ਼ਨ ਤੇ ਹੁੰਦੀ ਨਾ।
ਦਵਾਈ ਦਵੂਈ ਬਥੇਰੀ ਖਾਈ ਦੀ ਆ। ਪਹਿਲਾਂ ਆਪਾਂ ਲੱਗੇ ਹਾਂ ਸ਼ੋਪ ਓਪਨ ਕਰਨ। ਇਹ ਅਸੀਂ ਦਿੱਤਾ ਸੀ ਹਰਫਤਿਹ ਨੂੰ, ਇਹ ਆਪਾਂ ਲਿਆਏ ਸੀ ਦੋ ਜਣੇ ਚੋਇਸ ਕਰਕੇ। ਇਹਨੂੰ ਕੀ ਕਰ ਛੱਡਿਆ, ਲੈ ਗੋਲ ਗਾਲ ਹੀ ਕਰਤਾ, ਇਕੱਠਾ ਜਿਹਾ ਕਰਤਾ, ਵਿਖਾ ਖੋਲ੍ਹ ਕੇ।
ਲੈ ਵੀ, ਕੀ ਲਿਖਿਆ ਹੈ? ਮੋਮ।
ਮੋਮ ਫੜ M E
ਇਹ ਮੈਂ ਤੇ ਕਰਨ ਲੈ ਕੇ ਆਇਆ ਸੀ ਜਾ ਕੇ ਨਾ ਹਰਫਤ ਵਾਸਤੇ ਜੀਨ ਤੇ ਆ ਥੋੜ੍ਹੀ ਜਿਹੀ ਵੱਡੀ ਆ, ਚਲੋ ਕੋਈ ਨਹੀਂ, ਫੋਲਡ ਕਰਕੇ ਤੇ ਆਪੇ ਕਰਨ ਸਟਿਚ ਕਰ ਦੂਗੀ।
V O V O।
ਤੇ ਆ ਛੋਟੇ ਛੋਟੇ ਸੂਜ ਲੈਂਦੇ ਸੀ ਹਰਫਤੇ ਵਾਸਤੇ, ਆ ਵੇਖੋ ਨਿੱਕੇ ਨਿੱਕੇ ਹਨਾ, ਪਰ ਪਾਉਂਦਾ ਨਹੀਂ ਗਾ ਅਜੇ ਵੀ, ਲਾ ਲੂ ਦਿੰਦਾ, ਲਾ ਦਿੰਦਾ ਮੇਰਾ ਪੁੱਤ ਜੀ।
ਪਿਆਰੇ ਪਿਆਰੇ। ਅਜੇ ਪਾਉਂਦਾ ਨਹੀਂ, ਪਾਇਆ ਕਰੂਗਾ ਕਿ ਅਜੇ ਉਹਦਾ ਟਾਈਮ ਨਹੀਂ, ਟਾਈਮ ਉਹਦਾ ਆਊ, ਵੱਡਾ ਹੋਊਗਾ।
ਵਧਾਈਆਂ ਸਾਰਿਆਂ ਨੂੰ ਜਿਹੜੇ ਜਿਹੜੇ ਸਾਡੇ ਇੱਥੇ ਪਹੁੰਚੇ ਨੇ ਲੋਹੜੀ 'ਤੇ, ਬਹੁਤ ਮੁਬਾਰਕਾਂ ਜਿਨ੍ਹਾਂ ਨੇ ਆਪਾਂ ਸ਼ਾਮੀ ਇਨਵਾਈਟ ਕੀਤਾ ਹੈ ਸਾਰਿਆਂ ਨੂੰ, ਧੰਨਵਾਦ ਉਹਨਾਂ ਦਾ ਦਿਲੋਂ।
ਹੁਣ ਹੁਣ ਆ ਗਿਫਟ ਇੱਕ
ਤੇ ਆਹ ਲਾਗੋਂ ਆਂਟੀ ਹੋਣੀ ਆ, ਅੱਗੇ ਵੀ ਤੁਹਾਨੂੰ ਸਟਾਰਟਿੰਗ ਵਿੱਚ ਵਿਖਾ ਲਿਆ ਵਾ, ਉਹਨਾਂ ਨੇ ਆਪਣੇ ਹੱਥਾਂ ਨਾਲ ਕਢਾਈ ਕੀਤੀ ਆ।
ਆਂਟੀ ਲਾਗੋਂ,
ਆਹ ਤੇ ਬਹੁਤ ਹੀ ਪਿਆਰੀ,
ਆਂਟੀ ਗਵਾਂਢੀ ਹੈ ਲਾਗੋਂ ਗਵਾਂਢਣੀਆਂ, ਉਹ ਦੇ ਕੇ ਗਏ ਹਰਫਤ ਲਈ।
ਜਿੱਦਣ ਭੁੱਗਾ ਬਾਲਿਆ ਲੋਹੜੀ ਵਾਲੇ ਦਿਨ ਉੱਦਣ ਦੇ ਗਏ, ਬਹੁਤ ਹੀ ਸੋਹਣਾ ਪਿਆਰਾ ਕੀਤਾ ਇਹਨਾਂ ਤਿਆਰ ਆਪਣੇ ਹੱਥ ਦੇ ਨਾਲ।
ਮੈਂ ਕਿਹਾ ਉਹਨਾਂ ਕੋਲ ਫੇਰ ਬਣਵਾਵਾਂਗੇ, ਉਹਨਾਂ ਨੇ ਉੱਨ, ਉਹਨਾਂ ਨੂੰ ਉੱਨ ਦੇ ਦਾਂਗੇ ਨਾ ਲਿਆ ਕੇ, ਉਹਨਾਂ ਕਹਾਂਗੇ ਇੱਕ ਡਰੈਸ ਕਰ ਦਿਓ ਤਿਆਰ ਹਰਫਤ ਲਈ।
ਇਹ ਸੋ ਕਰਨ ਕਹਿਣ ਕਹਿੰਦੇ ਆਪਣੇ ਕੋਲ ਆਪਾਂ ਉੱਨ ਦੇਵਾਂਗੇ ਉਹਨਾਂ ਨੂੰ ਅਤੇ ਨਾਲੇ ਉਹਨਾਂ ਦੀ ਬਣਵਾਈ ਆਪਾਂ ਦੇ ਦਾਂਗੇ ਮਿਹਨਤ, ਅਤੇ ਉਹਨੂੰ ਆਖਾਂਗੇ ਕਿ ਹਰ ਫਤਿਹ ਵਾਸਤੇ ਇੱਕ ਕੋਟੀ ਬਣਾ ਕੇ ਦਿਓ ਸੋਹਣੀ ਜੀ, ਵਧੀਆ ਜੀ, ਹੈ ਨਾ।
ਸੋਹਣੀ ਕਿੰਨੀ ਬਣਾਈ। ਉੱਨ ਮੈਨੂੰ ਬਹੁਤ ਪਸੰਦ ਆਈ ਹੈ ਹਨਾ, ਚੰਗੀ।
ਪਰ ਮਿਹਨਤ ਬੜੀ ਕੀਤੀ ਹੈ ਨਾ ਉਹਨਾਂ ਨੇ ਉੱਤੇ। ਇਹਨੂੰ ਪਾ ਦਿਆ ਕਰ, ਉੱਤੋਂ ਦੀ ਪਾ ਦਿਆ ਕਰ ਹੁਣ, ਹੈ ਨਾ, ਵਧੀਆ ਲੱਗਦਾ ਵਾ।
ਹੂੰ, ਹੁਣ ਹੁਣ ਆਉਣਾ।
ਹੁਣ ਹੀ ਆਉਣਾ, ਮੁੜ ਕੇ ਨਹੀਂ ਆਉਣਾ, ਹੈ ਨਾ। ਧੰਨਵਾਦ ਦਿਲੋਂ ਉਹਨਾਂ ਦਾ ਜਿਨ੍ਹਾਂ ਨੇ।
ਹੂੰ, ਬਹੁਤ ਪਿਆਰਾ, ਮੈਨੂੰ ਤੇ ਕਲਰ ਹੀ ਬੜਾ ਪਸੰਦ ਆਇਆ, ਕਰੀਮ ਕਲਰ।
ਜਦੋਂ ਸਿਹਤ ਠੀਕ ਹੋਵੇ ਨਾ ਫਿਰ ਸਭ ਕੁਛ ਠੀਕ ਲੱਗਦਾ, ਜਦੋਂ ਸਿਹਤ ਨਾ ਠੀਕ ਹੋਵੇ ਉਦੋਂ ਕੁਛ ਵੀ ਠੀਕ ਨਹੀਂ ਲੱਗਦਾ।
ਫਿਰ ਮੇਰਾ ਵੀ ਮੂਡ ਖਰਾਬ ਹੋ ਜਾਂਦਾ, ਤੁਸੀਂ ਨੀ ਠੀਕ ਹੁੰਦੇ। ਹੁਣ ਆਹ ਦਿੱਤੀ ਆ ਗਿਫਟ ਉਧਰੋਂ ਮੰਮੀ ਡੈਡੀ ਉਹਨਾਂ ਨੂੰ, ਸਾਰੀ ਫੈਮਿਲੀ ਨੇ ਦਿੱਤੇ ਆ ਗਿਫਟ ਇਹਨਾਂ ਵਾਸਤੇ। ਆਹ ਸ਼ਰਟ ਆ, ਗਰਮ ਸ਼ਰਟ।
ਹੋ ਲਾਉਂਦੀ ਆ ਭਲਾ?
ਆ ਜਾਣੀ ਆ।
ਕਿੰਨੇ ਅੱਕੇ ਹਰਫ ਦੀ।
ਮੈਂ ਨੀ ਐਡੀ ਵੱਡੀ ਹਰਫਤ ਦੀ ਥੋੜਾ ਹੋਰ ਖਲਾਰਾ ਪਾਉਣਾ ਤੁਸੀਂ।
ਖੋਲ ਕੇ ਤੇ ਵੇਖ ਇਹਨੂੰ। ਮੈਨੂੰ ਵੇਖ ਤੇ ਲੈ ਦੇ, ਮੈਨੂੰ ਵੇਖ ਲੈਣ ਡਿਜ਼ਾਈਨ ਸਹੀ, ਖੋਲ ਖਲਾਰ ਡਿਜ਼ਾਈਨ ਸਹੀ ਹੈ, ਮਰੂਨ ਜਿਹਾ ਕਲਰ ਠੀਕ।
ਹਮ, ਸੋਹਣਾ ਮੈਰੂਨ ਕਲਰ, ਉਹਨਾਂ ਨੂੰ ਪਤਾ ਨਾ ਕਿ ਹਣੀ ਨੂੰ ਮੈਰੂਨ ਕਲਰ ਬਹੁਤ ਪਸੰਦ ਆ, ਉਹਨਾਂ ਨੇ ਫਿਰ ਇਸ ਕਰਕੇ ਮਰੂਨ ਕਲਰ ਹੀ ਭੇਜਿਆ। ਕਲਰ ਸੋਹਣਾ ਬੜਾ।
ਫੁਕਰੀ ਮਾਰੀ ਜਾਣੀ ਬਸ ਉਹਨੂੰ।
ਲੈ ਕਲਰ ਤਾਂ ਸੋਹਣਾ ਵਾ। ਇਹ ਕਲਰ ਕਿਉਂਕਿ ਡਾਰਕ, ਇਹਦੇ ਨਾਲ ਲਾਈਟ ਕਲਰ ਪੱਗ ਜਚਣੀ ਆ।
ਸਹੀ ਗੱਲ ਇੱਦਾਂ।
ਚੱਲ ਇਸ ਤੁਹਾਡਾ ਵਿਆਹ ਦਾ ਸੂਟ ਬਣ ਗਿਆ ਸਮਝ ਲਓ।
ਆਹੋ, ਵਿਆਹ ਤੇ ਆਹ ਪਾ ਕੇ ਜਾਣਾ।
ਨਹੀਂ, ਵਿਆਹ ਤੇ ਵੈਸੇ ਪੈ ਜਾਣਾ ਵਾ, ਸ਼ਰਟ ਦੇ ਨਾਲ ਬਲੈਕ ਪੱਗ ਬਹੁਤ ਘੈਂਟ ਲੱਗਣੀ।
ਪਰ ਇਹਨਾਂ ਜੈਕਟ ਚਾਹੀਦੀ ਨਾ ਬਲੈਕ ਕਲਰ ਦੀ, ਫਿਰ ਸੁੱਤੇ ਹੁੰਦਾ ਕੰਮ।
ਜੈਕਟ ਬਲੈਕ ਨਹੀਂ ਨਹੀਂ, ਨਾਲ ਨਾਲ ਇਹੋ ਪੈਂਟ ਪਾਇਓ। ਵਾਕਈ ਉਹਨਾਂ ਨੇ ਕੰਟਰਾਸਟ ਬੜਾ ਸੋਹਣਾ ਕੀਤਾ ਇਹਦੇ ਨਾਲ, ਪੈਂਟ ਲਾਈਟ ਪੈਂਟ ਸੋਹਣੀ ਲੱਗਣੀ, ਲਾਈਟ ਕਲਰ ਆ। ਹਮ ਆਹ ਕਲਰ ਵੀ ਨਹੀਂ ਹੈਗਾ ਤੁਹਾਡੇ ਕੋਲ ਪੈਂਟ ਦਾ।
ਪੈਂਟ ਵੀ ਸੋਹਣੀ ਆ ਵੈਸੇ।
ਕਲਰ ਨਹੀਂ ਹੈਗਾ। ਸ਼ਰਟ ਕਿੰਨੀ ਮੈਚ ਹੋਈ ਨਾਲ ਲਾਈਟ ਪੈਂਟ ਦੇ ਨਾਲ, ਬਟਨਾਂ ਦੇ ਨਾਲ ਮੈਚ ਕੀਤੀ।
ਹੂੰ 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 ਇਹ ਸੋਹਣਾ ਕਲਰ ਲੈ ਵੀ, ਬਹੁਤ ਵਧੀਆ ਪੈਂਟ। ਧੰਨਵਾਦ ਉਹਨਾਂ ਦਾ ਬਹੁਤ, ਇੰਨਾ ਖਰਚਾ ਕੀਤਾ ਸਾਡੇ ਲਈ। ਚਲੋ ਆਹ ਰੱਖੋ ਵਿੱਚ। ਵਧੀਆ ਹੀ ਸ਼ਰਟ।
ਨਾਲੋਂ ਨਾਲ ਤੈਅ ਲਾ ਲਈਏ, ਖਲਾਰਾ ਨਾ ਪਵੇ।
ਤੇ ਇੱਕ ਗਿਫਟ ਚਿੰਕਲ ਵੀ ਦੇ ਕੇ ਗਿਆ, ਉਹ ਕਿੱਥੇ ਹੈ? ਲਾ ਕੇ ਵੇਖਾਂ ਹਰਫਤ ਵਾਸਤੇ।
ਇਹ ਹੈਗਾ ਆ ਟਾਵਲ, ਕਿਉਂਕਿ ਇਹ, ਆਹੋ, ਹਰਫਤਿਹ ਵਾਸਤੇ। ਇਹ ਤਾਂ ਨਹੀਂ ਬਾਹਰ ਕੱਢਣਾ ਕਿਉਂਕਿ ਹਰਫਤਿਹ ਸੁੱਤਾ ਹੋਇਆ ਤੇ ਫਿਰ ਖੜਾਕ ਆ ਜਾਣਾ ਤੇ ਉਹਨੇ ਉੱਠ ਜਾਣਾ। ਇਹ ਇੱਧਰ ਤੁਸੀਂ ਕਲਰ ਵੇਖ ਹੀ ਸਕਦੇ ਆ ਸਾਰਾ ਇਹਦਾ। ਇਹਦਾ ਕੀ ਵੇਖਣਾ, ਟਾਵਲ ਦਾ ਟਾਵਲ ਹੀ। ਤੇ ਲਿਫਾਫਾ ਫਟ ਗਿਆ।
ਲੀਰੋ ਲੀਰ ਕਰਤਾ ਲਫਾਫਾ ਤੇ।
ਲੈ, ਇਹ ਲੱਗਦਾ ਹਰਫਤਿਹ ਦਾ, ਹਰਫਤਿਹ ਦੀ ਫੋਟੋ ਕਿੰਨੀ ਸੋਹਣੀ ਲੱਗਦੀ। ਲੈ, ਆਹ ਤਾਂ ਕੈਪ ਕਿੰਨੀ ਸੋਫਟ ਜੀ ਆ। ਹਨਾ?
ਵਧੀਆ।
ਸਟੈਚੂਬਲ ਹੀ।
ਹੂੰ।
ਕਿੰਨਾ ਸੋਹਣਾ ਸੂਟ ਈ ਭਾਲੂ। ਲੈ, ਇਹ 'ਚ ਪਾਊ ਆਪਣੇ ਨੋਟ ਨਾਟ।
ਹੂੰ।
ਨੋਟ ਪਾਊ ਇਹ 'ਚ ਆਪਣੇ ਸਾਂਭ ਸਾਂਭ ਕੇ। ਕਿੰਨਾ ਸੋਹਣਾ ਹੈ ਨਾ, ਮੈਨੂੰ ਆ ਗਿਆ। ਵਾਕਿਆ ਕਿੰਨਾ ਸੋਹਣਾ ਵਾ। ਇਹ ਕਿੱਦਾਂ ਦਾ ਕੱਪੜਾ ਵਾ?
ਸੋਹਣਾ। ਵਧੀਆ। ਇਹ ਹੁਣ ਹੁਣੇ ਆਉਣੇ ਇਹਨੂੰ, ਮੁੜ ਕੇ ਟੈਟ ਹੋ ਜਾਣੇ ਆ।
ਕਲਰ ਕਿੰਨਾ ਸੋਹਣਾ, ਕਿੰਨਾ ਘੈਂਟ ਕਲਰ ਹੀ।
ਪਾ ਪੂ ਦਿਆ ਕਰ ਹੁਣ।
ਲੈ, ਉਹ ਗਾਂ ਬੜੀ ਸੋਹਣੀ ਹੈ।
ਉਹਦੀ ਤਾਂ ਵੈਸੇ ਲੋੜ ਤੇ ਨਹੀਂ, ਸਾਡੇ ਕੋਲ ਵਾਕਰ ਵੀ ਹੈਗਾ ਸੀ, ਪਰ ਨਹੀਂ ਉਹਨਾਂ ਨੇ ਚਲੋ ਜਿੱਦਾਂ ਉਹਨਾਂ ਨੂੰ ਕੋਈ ਗੱਲ ਨਹੀਂ, ਉਹਨਾਂ ਦੀ ਆਪਣੀ ਮਰਜ਼ੀ ਦੇ ਗਏ ਆ, ਸੋਹਣੀ ਗੱਲ।
ਹੂੰ, ਮੈਂ ਚਲੋ ਕੋਈ ਗੱਲ ਨਹੀਂ।
ਬਹੁਤ ਵਧੀਆ ਗੱਡੀ ਉਹ ਵੀ ਵੈਸੇ। ਅਸੀਂ ਵਾਕਰ ਲੈਂਦਾ, ਉਹਦੇ ਮਗਰ ਹੈਂਡਲ ਜਿਹਾ ਲੱਗਾ ਉਹ ਵੈਸੇ ਉਹਦਾ।
ਹੂੰ, ਉਹਨੂੰ ਵੀ ਲੱਗਾ।
ਹਨਾ?
ਪਰ ਉਹਦੇ ਤੇ ਅਜੇ ਪੈਰ ਨਹੀਂ ਅਜੇ ਪਹੁੰਚਦੇ, ਇਹਦੇ ਤੇ ਵੀ ਨਹੀਂ ਪਹੁੰਚਦੇ ਵੈਸੇ।
ਨਿੱਕਾ ਨਾ ਜੇ ਪੈਰ ਕਿੱਥੋਂ ਪਹੁੰਚਣੇ।
ਆਹ ਕਿਹਦਾ ਵਾ?
ਲੀਰਾਂ ਹੀ ਕਰ ਛੜਿਆ ਲਿਫਾਫਾ ਤੇ।
ਇਹ ਮੈਨੂੰ ਲੱਗਦਾ ਇਹ ਵੀ ਹਰਫਤਿਹ ਦਾ।
ਇਹ ਤੇਰਾ ਲੱਗਦਾ ਮੈਨੂੰ।
ਲੈ ਭੈਣਾ, ਇਹ ਖੜਾਕ ਬੜਾ ਹੋਣਾ ਈ।
ਨਹੀਂ ਹੁੰਦਾ ਖੜਾ ਕੋਈ ਗੱਲ ਨਹੀਂ।
ਉਹ ਦੂਜਾ ਲਿਫਾਫਾ ਸੀ ਨਾ ਉਹਦੇ ਵਿੱਚ।
ਮਿੰਟ ਮਿੰਟ ਖੋਲ ਦੇ, ਕੱਢ ਦੇਗਾ ਬਾਹਰ। ਚੱਲ।
ਆਹੇ।
ਕਾਫੀ ਕਾਫੀ ਬੜੇ ਹੋ ਗਿਆ ਸਾਡਾ।
ਏਦਾਂ ਏਦਾਂ ਦਾ ਕਲਰ ਅੱਗੇ ਵੀ ਉਹਨਾਂ ਨੇ ਦਿੱਤਾ ਸੀ ਕੱਪੜਾ, ਇਹ ਕੱਪੜੇ 'ਚ ਉਹ ਗ੍ਰੇ ਕਲਰ ਹੀ ਇਹ ਹੈਗਾ, ਉਹ ਦੂਜਾ ਕਲਰ ਦਾ। ਇਦਾਂ ਦੇ ਵੈਸੇ ਇਹਨੂੰ ਹੋਣੇ ਮੋਟੇ ਮੋਟੇ, ਸੋਹਣਾ।
ਸੋਹਣਾ।
ਹਨਾ।
ਕਿੰਨਾ ਇਹ? 18 ਦਾ ਲਿਆਂਦਾ, ਇਹ 18 ਨੰਬਰ ਹੈ ਨਾ।
ਸੋਹਣਾ ਵਾ।
ਚਲੋ ਤੁੰਦਿਆਣਾ ਕੋਈ ਗੱਲ ਨਹੀਂ, ਹੁਣ ਤੇ 20 ਹੁੰਦਾ ਇਹਨਾਂ ਨੂੰ।
ਇਹਨੂੰ ਪਾ ਪੂ ਦਿਆ ਕਰਨੇ, ਸਾਨੂੰ ਤਾਂ ਹੁਣ ਸੂਟ ਲਿਆਉਣ ਦੀ ਵੀ ਲੋੜ ਨਹੀਂ, ਇਹਦੇ ਬੜੇ ਹੋ ਗਏ, ਹਰ ਫਤਿਹ ਦੇ ਵਾਧੂ ਹੋ ਗਏ।
ਜੇ ਧੀਮਾਨ ਕਰਾਂਗੇ ਨਾ ਹਰ ਫਤਿਹ ਦਾ,
ਹਮ।
ਉਦੋਂ ਵਧੀਆ ਪ੍ਰੋਗਰਾਮ ਕਰਾਂਗੇ, ਸਭ ਨੂੰ ਸੱਦਾਂਗੇ।
ਉਦੋਂ ਵਧੀਆ ਪ੍ਰੋਗਰਾਮ ਕਰਾਂਗੇ ਨਾ, ਪਰਮਾਤਮਾ ਲੰਮੀਆਂ ਉਮਰਾਂ ਕਰੇ ਸਾਰਿਆਂ ਦੀਆਂ, ਤੁਹਾਡੀਆਂ ਵੀ।
ਹੁਣ ਰਹਿ ਗਿਆ ਚਿੰਕਲ ਵਾਲਾ ਗਿਫਟ, ਉਹ ਲਿਆਓ, ਉਹ ਖੋਲੀਏ ਤੇ ਦੇਖੀਏ। ਤੇ ਉਸ ਤੋਂ ਬਾਅਦ ਆਪਣਾ ਗਿਫਟ ਲਾਸਟ ਵਿੱਚ ਵਿਖਾਉਣਾ, ਮੈਨੂੰ ਪਤਾ ਤੂੰ ਜਿਹੜਾ ਕਿਰਨ ਦਾ ਗਿਫਟ ਵਾ।
ਅਜੇ ਇੱਕ ਗਿਫਟ ਹੋਰ ਪਿਆ ਵਾ। ਨਹੀਂ ਨਹੀਂ।
ਤੇ ਹਾਂਜੀ, ਹੁਣ ਆਹ ਦੋ ਰਹਿ ਗਏ ਗਿਫਟ ਵਿਖਾਉਣ ਵਾਸਤੇ, ਕਿਉਂਕਿ ਆਹ ਕਿਰਨ ਦਾ ਗਿਫਟ ਇਹ ਨਹੀਂ ਅਜੇ ਵਿਖਾਉਣਾ।
ਆਹ ਵਿਖਾਉਂਦੇ ਆ, ਪਏ ਹਲੇ। ਇਹ ਨਹੀਂ ਵਿਖਾਉਣਾ।
ਤੇ ਕੁੜੀਆਂ ਦਾ ਇਹ ਬੜਾ ਹੁੰਦਾ, ਆਪਣੇ ਸੂਟ ਨਹੀਂ ਵਿਖਾਉਂਦੀਆਂ ਕੁੜੀਆਂ, ਹਨਾ। ਆਹ ਚਿੰਕਲ ਦੇ ਗਿਆ ਇਹ ਕੱਲ੍ਹ, ਪਰ ਕੱਲ੍ਹ ਦੇ ਵਲੋਗ 'ਚ ਤੁਹਾਨੂੰ ਵਿਖਾ ਲਿਆ, ਪਰ ਉਹੋ ਜਿਹਾ ਦਿਖਿਆ ਨਹੀਂ। ਚਲੋ, ਇਹ ਵੀ ਸੋਹਣਾ ਸੂਟ ਦੇ ਗਏ। ਚਲੋ, ਚਿੰਕਲ ਦੇ ਸੱਸ ਸਹੁਰਾ ਨੇ ਆਉਣਾ ਸੀ ਤੇ ਆਏ ਨਹੀਂ।
ਸੋਹਣਾ ਰੰਗ ਭਾਵੇਂ। ਸੋਹਣਾ ਸੂਟ ਏ।
ਅਸੀਂ ਤਾਂ ਸਗੋਂ ਉਡੀਕਦੇ ਰਹੇ, ਪਤਾ ਨਹੀਂ ਕੀ ਗੱਲ ਹੋਈ। ਉਹ ਫੋਨ ਕਰਦੇ ਰਹੇ, ਫੋਨ ਮੈਂ ਕੱਲ੍ਹ ਪਰਸੋਂ ਦਾ ਮੈਂ ਠੀਕ ਨਹੀਂ ਸੀ ਤੇ ਫੋਨ ਬੰਦ ਸੀ, ਤੇ ਘਰ ਦਾ ਤੁਹਾਨੂੰ ਪਤਾ ਵਾ, ਤੇ ਉਹ ਫੋਨ ਦੇ ਚੱਕਰ 'ਚ।
ਉਹ ਕੈਪ ਵਾਲਾ ਸੋਹਣਾ, ਪਤਾ ਕੀ, ਇਹਦੇ ਬਟਨ ਵੀ ਖੁੱਲ ਜਿਆ ਕਰਨੇ ਜੇ, ਆਹ ਵੇਖੋ। ਅਸੀਂ ਕਹਿੰਦੇ ਨਾ ਬਟਨਾਂ ਵਾਲਾ ਚਾਹੀਦਾ, ਤੇ ਹੈ ਬਟਨਾਂ ਵਾਲਾ ਹੀ ਆ।
ਸਹੀ ਗੱਲ ਵਾ, ਵਧੀਆ।
ਸੋਹਣਾ।
ਮੈਂ ਲੋੜ ਤੇ ਨਹੀਂ, ਚਲੋ ਵਿਚਾਰੇ ਦੇ ਗਏ, ਧੰਨਵਾਦ ਉਹਨਾਂ ਦਾ ਬਹੁਤ।
ਹਮ।
ਪਰ ਆਉਣਾ ਸੀ ਉਹਨਾਂ ਨੇ ਤੇ ਆ ਹੀ ਨਹੀਂ ਹੋਇਆ ਉਹਨਾਂ ਕੋਲ। ਚਿੰਕਲ ਨੂੰ ਪਤਾ ਵੀ ਹੈਗਾ ਵਾ, ਜਾਣ ਬੁੱਝ ਕੇ ਮਾਮਾ ਫੋਨ ਕਰਦਾ ਰਿਹਾ। ਉੱਦਾਂ ਭਲਾ ਆਪ ਆ ਜਾਂਦਾ ਇੱਦਾਂ ਫੋਨ ਕੀਤੇ ਤੋਂ ਬਗੈਰ, ਉਹਨਾਂ ਨੂੰ ਨਹੀਂ ਲੈ ਕੇ ਆਇਆ।
ਹਮ।
ਚਲੋ ਕੋਈ ਨਹੀਂ, ਹੋ ਜਾਂਦਾ ਕਿਸੇ ਵੇਲੇ।
ਸੋਹਣਾ ਮੈਨੂੰ ਸੋਹਣਾ ਸੌਕਸ।
ਧੰਨਵਾਦ ਬਹੁਤ ਦਿਲੋਂ।
ਧੰਨਵਾਦ।
ਆਂਟੀ ਜੀ, ਧੰਨਵਾਦ ਤੁਹਾਡਾ ਬਹੁਤ।
ਤਹਿ ਆਹੋ, ਤਹਿ ਦਿਲੋਂ ਧੰਨਵਾਦ, ਤਹਿ ਆਖੀਦਾ ਵਾ, ਤਹਿ ਦਿਲੋਂ। ਤਹਿ ਦਿਲੋਂ ਧੰਨਵਾਦ ਕਿ ਬਹੁਤ ਆਦਰ ਸਨਮਾਨ ਨਾਲ ਧੰਨਵਾਦ ਤੁਹਾਡਾ।
ਲਾਸਟ ਗਿਫਟ ਰਹਿ ਗਿਆ ਆ ਬਸ।
ਇਹ ਨਾ।
ਕਰ ਦੋ ਪੈਕ ਇਹਨੂੰ ਹੁਣ।
ਟੇਪ ਹੈਗੀ ਜੀ?
ਹੈ ਨਹੀਂ ਟੇਪ ਟੂਬ, ਲਾ ਦੋਗਾ ਇੱਦਾਂ ਹੀ।
ਸੈਲੋ ਟੇਪ ਦਿਓ।
ਉਹ ਹੈ ਨਹੀਂ, ਉਹ ਚਾਚਾ ਟੇਪ ਹੋਣਾ।
ਚੱਲ, ਹੁਣ ਆਹ ਨਹੀਂ ਵਿਖਾਉਣਾ ਇਹ ਤਾਂ।
ਇਹ ਕੀ ਹੈ? ਸੂਟ?
ਇਹ ਜਿੱਪ ਲੱਗੀ, ਇਹ ਕਿਹਦਾ ਸੀ? ਤੁਹਾਡਾ ਲੱਗਦਾ ਮੈਨੂੰ। ਮਰੂਨ ਤੁਹਾਡੀ ਉਹ ਨਾ ਸ਼ਰਟ।
ਵਿਆਹ ਤੇ ਇਹੋ ਪਾ ਕੇ ਚੱਲ ਜੀ, ਮੈਂ ਤਾਂ ਕਹਿਣ ਡਿਆ ਸਾਡਾ ਸੈੱਟ ਬਣ ਗਿਆ ਵਿਆਹ ਤੇ।
ਮੇਰਾ ਕਦੋਂ ਤੁਹਾਡਾ ਹੈ? ਨਹੀਂ, ਇਹ ਤੁਹਾਡਾ ਉੱਨ ਵਾਲਾ। ਆਹ
ਵਧੀਆ ਸੂਟ ਹੈ ਨਾ ਵੀ।
ਬਹੁਤ ਸੋਹਣਾ ਸੂਟ ਐਂਡ ਹੀ ਕਰਾਈ। ਬਹੁਤ ਪਿਆਰਾ ਸੂਟ, ਵਾਹ ਵਾਹ, ਕਿਆ ਡਿਜ਼ਾਈਨਿੰਗ ਹੈ ਐਚ।
ਆਹ ਕੀ?
ਇਹ ਲੱਗਦਾ ਵਨ ਪੀਸ ਹੀ ਮੈਨੂੰ ਪਾਉਣਾ ਪੈਣਾ। ਓਹ।
ਵਨ ਪੀਸ ਵਾ ਇਹ? ਕੀ ਕੀਤਾ?
ਸਹੀ ਗੱਲ ਹੀ ਭੈਣਾ।
ਇਹ ਕਿੱਦਾਂ ਦਾ ਵਾ? ਅੱਧੀਆਂ ਬਾਹਾਂ ਕਿੱਥੇ ਇਹਦੀਆਂ? ਹੈਂ? ਬਾਹਾਂ ਲੈ, ਆਹ ਸਵੈਟਰ ਵਾ ਤੇ। ਅੱਛਾ, ਇੱਦਾਂ ਵਾ, ਉੱਤੋਂ ਦੀ ਕੋਟੀ ਆ।
ਏਦਾਂ ਪਾਉਣੀ ਗਿਆ ਵੇ।
ਅੱਛਾ, ਵਿਨ ਸੀਟਰ, ਠੀਕ ਠੀਕ। ਤੇ ਇਹਦੇ ਨਾਲ ਚੁੰਨੀ?
ਚੁੰਨੀ ਥੋੜਾ ਹੁੰਦੀ ਫਿਰ ਇਹਦੇ ਨਾਲ।
ਅੱਛਾ।
ਚੁੰਨੀ ਨਹੀਂ ਹੁੰਦੀ, ਇਹ ਆ ਜੋ ਉੱਪਰੋਂ ਦੀ ਪਾ ਲੈਣੀ ਸਰੱਗ ਕਿ ਕੀ ਇਹਨੂੰ, ਸਰੱਗ ਨਹੀਂ, ਕੋਟੀ ਜਿਹੀ ਹੁੰਦੀ।
ਵੀ ਇੱਦਾਂ ਦੀ ਆਈਟਮ ਆਪਾਂ ਵੀ ਰੱਖਾਂਗੇ ਆਪਣੀ ਦੁਕਾਨ 'ਤੇ, ਵਧੀਆ ਵਧੀਆ। ਤੇ ਦੁਕਾਨ ਸਾਡੀ ਥੋੜ੍ਹਾ ਕੰਮ ਲੇਟ ਹੀ ਹੋਈ ਜਾਣ ਡਿਆ। ਤੇ ਮੈਨੂੰ ਲੱਗਦਾ ਫਰਵਰੀ 'ਚ ਆਪਣੀ ਦੁਕਾਨ ਖੁੱਲ੍ਹਣੀ ਹੁਣ, ਹੈ ਕਿ ਨਹੀਂ? ਕੰਮ ਕਾਰ ਕਰਦੇ ਹਾਂ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਜਾ ਕੇ। ਬਿਮਾਰ ਹੀ ਹੋ ਗਏ ਹਾਂ ਤੇ ਕੰਮ ਤੇ ਚਲੋ ਇੱਦਾਂ ਹੀ, ਚਲੋ ਕੋਈ ਨਹੀਂ, ਬਾਕੀ ਜੋ ਪਰਮਾਤਮਾ ਕਰੇ। ਤੇ ਨਾਂ ਆਪਾਂ ਦੁਕਾਨ ਦਾ ਕੀ ਰੱਖਿਆ ਜੇ, ਤੁਹਾਡੇ ਕਮੈਂਟ ਬਹੁਤ ਜ਼ਿਆਦਾ ਆਪਾਂ ਨੂੰ ਆਏ ਆ, ਉਹਨਾਂ ਦੇ ਵਿੱਚੋਂ ਹੀ ਆਪਾਂ ਨਾਂ ਰੱਖਣਾ ਵਾ। ਕਿਹੜਾ ਆਪਾਂ ਨਾਂ ਰੱਖਣਾ ਇਹ ਤੁਹਾਨੂੰ ਨੈਕਸਟ ਵਲੋਗ ਵਿੱਚ ਦੱਸਾਂਗੇ ਕੀ ਆਪਾਂ ਨਾਂ ਰੱਖਿਆ ਵਾ, ਸੋਚਿਆ ਵਾ।
ਸਹੀ ਗੱਲ। ਨਾਮ।
ਤੁਹਾਡੇ ਕਮੈਂਟ ਸਾਨੂੰ ਬਹੁਤ ਆਏ ਆ, ਕਮੈਂਟਾਂ ਦੇ ਵਿੱਚ ਕਮੈਂਟ ਹੀ ਬਹੁਤ ਬਹੁਤ ਸੋਹਣੇ ਕੀਤੇ, ਬੜੇ ਬੜੇ ਨਾਂ ਵੀ ਵਧੀਆ ਦੱਸੇ ਆ ਤੁਸੀਂ, ਤੇ ਉਹਨਾਂ ਵਿੱਚੋਂ ਆਪਾਂ ਰੱਖਾਂਗੇ ਨਾਂ। ਤੇ ਚਲੋ ਧੰਨਵਾਦ, ਬਹੁਤ ਸੋਹਣੇ ਗਿਫਟ। ਚਲੋ ਠੀਕ ਆ, ਫਿਰ ਮਿਲਦੇ ਆ ਨਵੀਂ ਵੀਡੀਓ ਨਾਲ।
ਬਹੁਤ ਪਿਆਰਾ ਸੂਟ ਵਾ।
ਹਾਂਜੀ।
ਬਹੁਤ ਸੋਹਣਾ ਸੂਟ।
ਸੂਟ ਤੇ ਸੋਹਣਾ ਵਾ। ਤੇ ਹੁਣ ਚਲੋ, ਉਹ ਵੇਖੋ ਕਿੱਥੇ ਸੁੱਟਿਆ ਉਹ ਕਾਕੇ ਦਾ ਗਿਫਟ ਜਿਹਾ, ਖਿਡੌਣੇ ਜੇ।
ਅੱਜ ਹਾਰ ਕੇ ਇਹੋ ਕੱਢਣਾ।
ਇੱਦਾਂ ਖਿਲਾਰਦਾ ਰਹਿੰਦਾ ਹੈ ਵੀ ਸਾਡਾ ਫਤਿਹ ਸਿੰਘ। ਉੱਦਾਂ ਚੁੱਪ ਨਹੀਂ ਕਰਦਾ, ਇਹਨੂੰ ਇੱਥੇ ਹੂਟੇ ਦੇਣ ਡੇ ਸੀ ਅੱਜ ਇੱਥੇ ਅੰਦਰ ਹੀ, ਤੇ ਫਿਰ ਮਸਤ ਹੋ ਜਾਂਦਾ, ਫਿਰ ਚੁੱਪ ਕਰ ਜਾਂਦਾ। ਚਲੋ ਠੀਕ ਆ, ਫਿਰ ਮਿਲਦੇ ਆ ਨਵੀਂ ਵੀਡੀਓ ਨਾਲ। ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਤੇ ਦੁਕਾਨ ਦਾ ਆਪਾਂ ਨਾਂ ਕੀ ਰੱਖਿਆ ਵਾ ਤੇ ਫਿਰ ਤੁਹਾਨੂੰ ਅਗਲੇ ਵਲੌਗ 'ਚ ਦੱਸਾਂਗੇ, ਤੁਹਾਡੇ ਕਮੈਂਟਾਂ 'ਚ ਦੱਸਾਂਗੇ। ਤੇ ਜਿਨ੍ਹਾਂ ਨੇ ਸਾਨੂੰ ਕਮੈਂਟ ਕੀਤੇ ਆ ਤੇ ਉਹਨਾਂ ਦੇ ਕਮੈਂਟਾਂ ਵਿੱਚੋਂ ਹੀ ਨਾਂ ਰੱਖਣਾ ਵਾ, ਤੇ ਉਹਨਾਂ ਦਾ ਨਾਂ ਵੀ ਆਪਾਂ ਜ਼ਰੂਰ ਲਵਾਂਗੇ। ਧੰਨਵਾਦ, thank you. ਜੀਂਦੇ ਵਸਦੇ ਰਹੋ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਮਿਲਦੇ ਨੈਕਸਟ ਵੀਡੀਓ 'ਚ। ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ।